ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂਗੇ, ਗੱਬਣਾ ਸੂਣ ਨੂੰ ਰੈਡੀ ਆ ਤੇ ਦੋ ਹੈਗੇ ਤਾਜ਼ਾ ਸੂਈਆਂ ਬੱਚੇ ਸਮੇਤ ਆ। ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ,
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਹਾਂਜੀ,
ਪਹਿਲਾ ਨੰਬਰ ਜਿਹੜੀ ਵੈੜ ਗੱਬਣ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਹਜੇ ਕੰਨੀਆਂ ਬਰਾਬਰ
ਜੈਨੂਅਨ ਦੂਜਾ ਸੂਆ।
ਦੂਜੇ ਨੂੰ
ਤੇ ਕੈ ਦਿਨ ਲੈ ਜੂਗੀ ਸੂਣ ਦੀ ਆ ਜੀ?
ਦਿਨ ਲੈ ਜੂ ਵੀਰੇ, ਹਜੇ ਪੰਜ ਛੇ ਦਿਨ ਲੈ ਜੂ
ਪੰਜ ਛੇ ਦਿਨ ਸੂਣ ਚ ਬਾਕੀ। ਤੇ ਪਿਛਲੇ ਸੂਏ ਮਾਲਕਾਂ ਨੇ ਦੁੱਧ ਦੱਸਿਆ ਹੁਣ ਆਪਾਂ ਨੂੰ ਕਿੰਨਾ ਕੁ ਚੋਏ ਦਾ?
ਵੀਰੇ। ਪਿਛਲੇ ਸੂਏ ਨੇ ਤੇਈ ਚੌਵੀ ਕਿਲੋ ਬਲੂਨ ਨੇ ਦੁੱਧ ਦਿੱਤਾ।
ਹੁਣ ਇੱਕ ਹਫ਼ਤਾ ਬਾਕੀ ਆ, ਐਤਕੀ ਅੰਦਾਜ਼ਾ ਲਾ ਸਕੇ ਗਰਮੀ ਦੇ ਹਿਸਾਬ ਨਾਲ ਬੰਦਾ,
ਹਾਂ ਵੀਰੇ, ਤੇਈ ਚੌਵੀ ਮੰਨ ਕੇ ਲੈ ਲੈ ਭਾਵੇਂ।
ਪਰ ਜੱਟ ਸੌਦਾ ਲਾਈਏ ਵੀ ਬਾਈ ਤੋਂ ਪਾਰ ਵਾਲੀ ਹੈਗੀ ਆ।
ਹਾਂ ਬਈ, ਖੁੱਲਾ ਡੁੱਲਾ ਦੁੱਧ, ਰੇਟ ਜਾਇਜ਼ ਹੋਣਗੇ ਬਾਈ, ਪਰ ਹੋਣਗੇ ਫੋਨ ਤੇ ਬਿਲਕੁਲ ਜਾਇਜ਼।
ਰੇਟ ਇਹਦਾ ਕੀ ਹੋਊਗਾ? ਬਿਲਕੁਲ ਜਾਇਜ਼ ਹੋਣਗੇ ਜਮਾਂ। ਤੇ ਥਣਾ ਵਗੈਰਾ ਦੀ ਓਕੇ ਆ?
ਮੈਂ ਕਿਹਾ ਠੰਡੀ ਸੀਲ, ਥਣਾਂ ਦੀ ਗਰੰਟੀ ਆ ਬਾਈ।
ਠੀਕ ਹੈ।
ਖੈਰ
ਸੋ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ ਪੂਰੇ ਸਾਫ ਸੁਥਰੇ, ਰੇਟ ਜੈਨੂਅਨ ਹੋਊਗਾ। ਦੂਸਰਾ ਸੂਆ ਸੂੰਦੀ ਆ, ਕੰਨੀਆਂ ਖੜੀਆਂ ਨੇ, ਧੋਰੋ ਬਾਹਰ ਨੂੰ ਜਿਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪੜੀ ਵੀ, ਜੈਨੂਅਨ ਦੂਜਾ ਸੂਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਹੋਊਗਾ।
ਆ ਬੂਥੀ ਬਾਥੀ ਬਹੁਤ ਦੇਖੋ ਜੀ, ਬਹੁਤ
ਠੀਕ ਹੈ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਧੀਆ, ਕੁੱਲ ਮਿਲਾ ਕੇ ਦੇਖੀਏ ਜਿੰਦ ਜਾਨ ਵਾਲੀ ਸਾਫ ਸੁਥਰੀ ਬੈੜ ਆ। ਹਫ਼ਤਾ ਕੁ ਬਾਕੀ ਪਿਆ ਸੂਣ ਦੇ ਵਿੱਚ। ਚੰਗੀ ਜੇਕਰ ਆਪਾਂ ਇਹਦੀ ਕੇਅਰ ਕਰ ਲਾਂਗੇ, ਮੈਨੇਜਮੈਂਟ ਵਗੈਰਾ ਵਧੀਆ ਹੋਊ ਆਪਣਾ, ਤਾਂ ਮੰਨ ਕੇ ਚਲੋ ਬਾਈ ਲੀਟਰ ਤੋਂ ਚੱਲਣ ਵਾਲੀ ਬੈੜ ਹੈਗੀ, ਇਹ ਮਰਨੀ ਨਹੀਂ, ਕਿਉਂਕਿ ਰਾਜੀ ਆ, ਜਿੰਦ ਜਾਣਾ। ਮੇਨ ਗੱਲ ਆਪਾਂ ਦੇਖੀਏ ਬਲੱਡ ਦੇ ਵਿੱਚ ਆ, ਜੈਨੂਅਨ ਦੂਜਾ ਸੂਆ ਇਹ ਬੈੜ ਸੂੰਦੀ ਪਈ ਆ। ਤੇ ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਕ੍ਰਾਸ ਆਪਾਂ, ਇਹ ਕਿਹੜਾ ਸੂਆ ਸੂੰਦੀ ਆ?
ਸੂਆ ਬਾਈ ਇਹਦਾ ਵੀ ਦੂਜੀ ਦੱਸਿਆ ਮਾਲਕ।
ਠੀਕ ਹੈ, ਝੋਲੀ ਵਾਲੀ ਬੈੜ ਆ ਹਨਾ।
ਹਾਂਜੀ,
ਤੇ ਲੇਵਾ ਰੱਖੂ ਮੇਰੇ ਹਿਸਾਬ ਨਾਲ ਫਿੱਟ ਫੜ ਗਿਆ ਵਾ।
ਲੇਵਾ ਫਿੱਟ ਰੱਖੂ ਬਾਈ, ਪਰ ਦਿਨ ਵੀ ਲੈ ਜੂ। ਦੁੱਧ ਮਾਲਕ ਕਹਿੰਦੇ ਵੀ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਇਹਦਾ ਦਿੱਤਾ ਵਾ।
ਠੀਕ ਹੈ,
ਠੰਡੀ ਸੀਲ ਦਾ ਕੋਈ ਮੁੱਲ ਨਹੀਂ
ਦਿਨ ਤਾਂ ਹਫ਼ਤੇ ਤੋਂ ਵੀ ਇੱਕ ਅੱਧਾ ਦਿਨ ਉੱਪਰ ਲੈ ਸਕਦੀ ਆ।
ਲੈ ਸਕਦੀ ਆ ਬਈ, ਕੋਈ ਸ਼ੱਕ ਨਹੀਂ
ਐਤਕੀ ਅੰਦਾਜ਼ਾ ਲੈ ਕੇ ਚੱਲੇ ਬੰਦਾ ਦੁੱਧ ਇਹਦਾ।
ਬਾਈ। ਇੰਨੀ ਮੰਨ ਗਰਮੀ ਦੇ ਹਿਸਾਬ ਨਾਲ ਵੀ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ, ਰੇਟ ਜੈਨੂਅਨ ਹੋਊ, ਥਣਾ ਦੀ ਓਕੇ ਆ ਆਪਣੀ।
ਰੇਟ ਬਿਲਕੁਲ ਜਾਇਜ਼ ਹੋਣਗੇ। ਥਣਾਂ ਦੀ ਓਕੇ ਬਾਈ, ਠੰਡੀ ਸੀਲ ਦਾ ਨਹੀਂ ਕੋਈ ਮੁੱਲ, ਥਣਾਂ ਦਾ ਨਹੀਂ।
ਠੀਕ ਆ, ਆਪਣੀ ਪਾਸ ਕਰਕੇ ਲਿਆਂਦੀ ਵੀ ਆ।
ਮੈਂ ਕਿਹਾ ਗਾਰੰਟੀ ਹੋਊਗਾ।
ਧੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਪਏ, ਦੂਜਾ ਸੂਆ ਸੂਣ ਨੂੰ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਟਾਈਮ ਬਾਕੀ ਪਿਆ। ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਇਹਦੀ ਐਵਰੇਜ ਰਹਿ ਸਕਦੀ ਆ।
ਕੱਦ ਕਾਠ ਬਹੁਤ ਆ ਬਾਈ।
ਠੀਕ ਹੈ, ਤੇ ਬਾਕੀ ਲੇਵਾ ਫਿੱਟ ਫਾਟ ਰੱਖੂ ਕੰਪੈਕਟ। ਇਸ ਲੇਵੇ ਨੂੰ ਆਪਾਂ ਦੇਖ ਚਲੇ ਬਿਮਾਰੀ ਤੋਂ ਰਹਿਤ ਰਹਿੰਦਾ ਲੇਵਾ। ਸੋ ਮਿਲਕ ਮੇਨ ਵਗੈਰਾ ਦੇਖੋ ਸੋਹਣੀ, ਬਾਕੀ ਪਤਲੀ ਚਮੜੀ ਦੇ ਵਿੱਚ ਆ, ਕੱਦ ਵੇਲ ਚੰਗੀ ਆ। ਹਫ਼ਤੇ ਤੋਂ ਲੈ ਕੇ ਦਸ ਦਿਨ ਦੇ ਵਿੱਚ ਸੂਣ ਚ ਬਾਕੀ ਟਾਈਮ ਪਿਆ। ਚੰਗੀ ਕੇਅਰ ਕਰ ਲਾਂਗੇ ਤਾਂ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਇੰਨਾ ਕੁ ਦੁੱਧ ਪਾਉਣ ਦਾ ਬੈੜ ਦਮ ਰੱਖਦੀ ਆ। ਕ੍ਰੋਸ ਆ ਤੇ ਦੁੱਧ ਦੇਊਗੀ ਫੈਟ ਵਾਲਾ ਜਿੰਨਾ ਵੀ ਦੇਊਗੀ ਇਹ।
ਤੇ ਅੱਗੇ ਜਿਹੜੀ ਤੀਜੇ ਨੰਬਰ ਤੇ ਆਪਾਂ ਸੂਈ ਸਵਾਈ ਬੈਠ ਦੇਖੀ ਜਾਂਦੇ, ਇਹ ਸੂਆ ਕਿਹੜਾ ਸੂਈ ਹੈ ਜੀ?
ਇਹ ਵੀ ਬਈ ਪਿਓਰ ਦੂਜਾ ਸੂਆ।
ਕਿਆ ਇੱਕ ਦਿਨ ਲੈਂਦੀ ਆ ਸੂ ਆਹ ਸੂਈ ਨੂੰ ਹੋ ਗਏ?
ਨਾ ਸੂਈ ਵੀ ਹੈ ਬਾਈ, ਇਹਨੂੰ ਸੂਈ ਨੂੰ ਹੋ ਗਿਆ ਚਾਰ ਪੰਜ ਦਿਨ।
ਠੀਕ ਆ, ਬੱਚਾ ਮੇਲ ਕਾਫ ਹਨਾ?
ਹਾਂ, ਬੱਚਾ ਹੈ ਦੂਜਾ ਬਾਈ।
ਸੂਆ ਆ ਗਿਆ ਇਹਦਾ ਦੁੱਧ ਹੁਣ ਚੋਣ ਵਾਲਾ ਕਿੰਨਾ ਕੁ?
ਦੁੱਧ ਬਾਈ ਹੁਣ ਚੋਣ ਵਾਲਾ ਸਤਾਰਾਂ ਤੋਂ ਅਠਾਰਾਂ ਲੀਟਰ ਜਮਾਂ ਬਿਲਕੁਲ ਰੈਡੀ ਹੈ।
ਸੋਲਾਂ ਲੀਟਰ ਬਣਾ ਕੇ ਦੇਵਾਂਗੇ ਦੋ ਟਾਈਮ।
ਮੈਂ ਕਿਹਾ ਵੀਰੇ ਸਤਾਰਾਂ ਅਠਾਰਾਂ ਕਹਿੰਦਾ ਤਾਂ ਇੰਨੀ ਬਣਾਵਾਂਗੇ।
ਠੀਕ ਹੈ, ਭਾਅ ਫਿਰ ਇਹਦਾ
ਭਾਅ ਵੀ ਫੋਨ ਤੇ ਕਰਾਂ ਬਾਈ, ਬਿਲਕੁਲ ਜਾਇਜ਼ ਭਾਅ ਹੋਣਗੇ।
ਬਾਹਲਾ ਤਾਂ ਨਹੀਂ ਗੱਲ ਹੋਊ ਕਿਤੇ ਵੀ?
ਗਰਮੀਆਂ ਦਾ ਤੋਹਫਾ ਹੀ ਹੈ, ਠੰਡੀ ਸੀਲ ਦਾ ਕੋਈ ਮੁੱਲ ਨਹੀਂ। ਲੈ ਲੈ ਮੈਂ ਕਿਹਾ ਧਾਰਾਂ ਐ ਡੰਡੇ ਵਰਗੀਆਂ ਮੋਟੀਆਂ।
ਠੀਕ ਹੈ, ਤੇ ਚੋਣ ਚਵਾ ਦੀ ਇੱਕ ਨੰਬਰ ਆ। ਸੋ ਵੀਰੋ ਚੋਣ ਵਗੈਰਾ ਦੇਖੋ, ਧਾਰ ਸਾਫ ਸੁਥਰਾ ਪੂਰਾ ਮੋਟਾ ਚੋਣਾ ਜਮਾ, ਕਿਆ ਬਾਤ ਆ ਹਨਾ।
ਬਿਲਕੁਲ ਬਾਈ।
ਠੀਕ ਹੈ, ਮਗਰ ਤਰ੍ਹਾਂ ਜੀ ਮਾਰ ਦਿਓ ਧਾਰਾ। ਸੋ ਵੀਰੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਤੇ ਅਗਾੜੀ ਪਿਛਾੜੀ ਵੀਰੇ ਬਿਲਕੁਲ ਬਰਾਬਰ ਜਿਹੀ ਹੈ ਹਨਾ।
ਮੈਂ ਕਿਹਾ ਬਾਈ ਐ ਮੋਟੀ ਮੋਟੀ ਉਂਗਲ ਵਰਗੀ ਧਾਰ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖੋ, ਸਾਫ ਸੁਥਰੀ, ਬੱਚਾ ਲੱਗਿਆ ਆਪਣੇ ਨੂੰ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਤੇ ਸ਼ਾਮ ਦਾ ਟਾਈਮ ਹੈ ਵੀਰੇ, ਚਵਾਈ ਸਾਰਿਆਂ ਦੀ ਹੋਣ ਵਾਲੀ ਆ।
ਹਾਂ ਬਾਈ, ਚਵਾਈ ਹੁਣ ਹੋਣਾ।
ਠੀਕ ਹੈ, ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਕਾਫੀ ਕਲਰ ਦੇ ਵਿੱਚ ਆ ਗਈ ਬੈੜ, ਜਿੰਦ ਜਾਨ ਪ੍ਰਾਣ ਬਹੁਤ ਆ ਤੇ ਰਾਜ ਦੀ ਸੰਭੀ ਬੜੀ ਵੀ ਬਿਲਕੁਲ ਸਰੀਰ ਦੇ ਕੱਪੜੇ ਵਾਂਗੂ ਚਮਕਾ ਦਿੰਦੀ ਆ ਪੂਰੀਆਂ। ਤੇ ਸੋਲਾਂ ਸਤਾਰਾਂ ਲੀਟਰ ਲਗਭਗ ਵੀਰ ਦੱਸਦਾ ਪਿਆ ਕਿ ਦੁੱਧ ਰੈਡੀ ਆ, ਸੂਈ ਸਵਾਈ ਆ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ। ਤੇ ਬਾਈ ਜੀ ਚੌਥੇ ਨੰਬਰ ਜਿਹੜੀ ਇਹ ਸੂਈ ਵੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਵੀ?
ਇਹ ਵੀਰੇ ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਕਿੰਨਾ ਕੁ ਟਾਈਮ ਦੀ ਸੂਈ ਵੀ ਇਹ?
ਸੂਈ ਨੂੰ ਹੋ ਜਾਵੇ ਚੌਥਾ ਤੇ ਪੰਜਵਾਂ ਦਿਨ।
ਕਿੰਨਾ ਕੁ ਦੁੱਧ ਹਾਜ਼ਰ ਹੋਊਗਾ?
ਦੁੱਧ ਬਾਈ ਹੁਣ ਪੰਦਰਾਂ ਲੀਟਰ ਬਿਲਕੁਲ ਰੈਡੀ ਇਹਦੇ ਥੱਲੇ।
ਦੋ ਟਾਈਮ ਚਵਾ ਦਾਂਗੇ, ਚੌਦਾਂ ਨਿਬੜੂਗਾ।
ਮੈਂ ਕਿਹਾ ਭਾਵੇਂ ਪੰਜ ਟਾਈਮ ਚੋਲੇ ਯਾਰ, ਕੋਈ ਡਿੱਕਾ ਨਹੀਂ ਆਪਣੇ ਘਰ।
ਜੈ ਗੱਲ। ਸੋ ਵੀਰੋ ਚੋਣ ਵਗੈਰਾ ਦੇਖੋ, ਧਾਰਾਂ ਸਾਫ ਸੁਥਰੀਆਂ, ਮੋਟੀ ਚਵਾਈ ਦੇ ਜਮਾ ਤੇ ਮੁੱਠੀ ਵਾਲਾ ਥਾਣਾ ਜਮਾ, ਕਿਆ ਬਾਤ ਹੈ। ਤੇ ਚਵਾਈ ਦੇ ਇੱਕ ਨੰਬਰ ਨਰਮਾ ਜਮਾ ਜੀ।
ਮੈਂ ਕਿਹਾ ਭਾਈ ਨਲਕੇ ਵਰਗਾ ਸੋਹਣਾ,
ਠੀਕ ਹੈ ਸਰ, ਚਵਾਈ ਦੇਖੋ, ਧਾਰਾਂ ਥੱਲੇ ਨਦੀਆਂ ਵਹਾਦੀਆਂ ਜਮਾ ਬੈਠਨੇ ਤੇ ਮਗਰ ਥਾਂ ਧਾਰਾਂ ਮਾਰ ਦਿਓ। ਸੋ ਦੇਖੋ ਕਿਆ ਬਾਤ ਆ, ਮੱਸੀ ਮੋਟਰ ਇੱਕ ਤਰ੍ਹਾਂ।
ਕੋਈ ਧੂੜ ਨਹੀਂ, ਛਿੱਟਾ ਨਹੀਂ ਬਾਈ, ਐ ਸਾਫ ਚਵਾਈ।
ਠੀਕ ਆ, ਸਿੱਧੀ ਡਾਂਗ ਕਰਕੇ ਧਾਰਾ ਜਮਾ, ਜਮਾ ਭਾਵੇਂ ਡੰਡਾ ਨਾਲ ਵਾਲਿਓ ਧਾਰ ਦੇ, ਚੋਣ ਦੀ ਇੱਕ ਨੰਬਰ ਆ, ਤੋਰ ਦਿਓ ਮਾੜਾ ਜਿਹਾ ਨੂੰ ਵੀ।
ਮੈਂ ਕਿਹਾ ਡਾਂਗ ਆ ਗਈ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦੀ ਪੂਰੀ ਸਾਫ ਸੁਥਰੀ, ਪਹਿਲਾ ਸੂਆ ਪਲੂਣ ਸੂਈ ਸਵਾਈ, ਚਾਰ ਦੰਦ ਪਹਿਲਾ ਸੂਆ ਤੇ ਬਰਫ਼ ਵਰਗੀ ਠੰਡੀ ਆ, ਨਿਆਣਾ ਪਾਓ ਤੇ ਆਰਾਮ ਨਾਲ ਥੱਲੇ ਬੱਚਾ ਹਟ ਕੇ ਬਹਿ ਜਾਓ ਤੇ ਜਿੰਨੀ ਹੈਗੀ ਆ ਸਾਫ ਆ ਜਮਾ।
ਚਾਰ ਦੰਦ ਆ ਬਾਈ ਮੂੰਹ।
ਦੁੱਧ ਪੰਦਰਾਂ ਸੋਲਾਂ ਲੀਟਰ ਲਗਭਗ ਇਹ ਥੱਲੇ ਹਾਜ਼ਰ ਆ। ਚਾਰ ਨਾਗ ਦਿਖਾ ਦੇ, ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਪਿੰਡ deepgarh, ਜ਼ਿਲ੍ਹਾ ਬਰਨਾਲਾ।